ਦਿਖਾਉਣੇ ਆ ਹਨਾ ਤੁਸੀਂ ਇਹੋ ਜਿਹੇ ਸਾਫ ਸੁਥਰੇ ਲੇਵੇ ਵਾਲੀ ਹੈ ਜਿਹੜੀ ਝੋਟੀ ਬਹੁਤ ਘੱਟ ਦੇਖ। ਲੈ ਵੀ ਮਿੱਤਰੋ ਹਨਾ, ਚੈੱਕ ਕਰਿਓ ਕਰਾਂ ਥੱਲੋਂ ਕਿੱਡੀ ਚੰਗੇ ਲੇਵੇ। ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਇੱਕ ਝੋਟੀ ਆ ਦਿਖਾਉਣੇ ਆ, ਪਹਿਲੇ ਸੂਏ ਸੂਈ ਹੋਈ ਝੋਟੀ ਆ। ਬਾਕੀ ਥੱਲੋਂ ਤੁਸੀਂ ਚੈੱਕ ਕਰ ਲਓ ਹਨਾ, ਆਹ ਦੇਖ ਲਓ ਤੁਸੀਂ, ਕੱਲਾ ਕੱਲਾ ਥਣ ਪਿਆ ਲੇਵੇ ਨੂੰ ਜਿਹੜਾ ਲੱਗਿਆ ਹਨਾ। ਮੀਡੀਅਮ ਹਾਈਟ ਹੈਗੀ, ਕੋਈ ਬਾਹਲੀ ਨਹੀਂ ਹਾਈਟ। ਮੋੜਦਾ ਬਾਈ ਉਰਾਂ ਨੂੰ ਮੋੜਦਾ। ਤੇ ਰਾਮਪੁਰੇ ਮੰਡੀ ਦੇ ਵਿੱਚ ਲੈ ਕੇ ਪਹੁੰਚਿਆ ਬਾਈ, ਸਿੰਗ ਹੈਗਾ ਗੋਲ। ਹੁਣ ਤੁਸੀਂ ਲੇਵੇ ਦੀ ਨਾ ਸਾਈਡ ਪੋਜ਼ ਚੈੱਕ ਕਰ ਲਓ, ਆਹ ਦੇਖੋ ਇਹ ਥੱਲੋਂ ਕਿੱਡੀ ਸਾਫ ਸੁਥਰੀ ਆ। ਹੂੰ ਇਹ ਦੇਖੋ ਕਰਾਂ, ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਮੈਨੂੰ ਤੇਰਾ ਨਾਂ ਦੱਸ, ਨਾਂ ਕੀ ਆ?
ਮੇਰਾ ਨਾਂ ਸੋਖਾ ਬਾਈ, ਸੂਰਤੀ ਆ।
ਸੁਖ। ਪਿੰਡ ਕਿਹੜਾ ਆ ਗਿਆ? ਸੂਰਤੀਆ, ਠੀਕ ਆ, ਹਰਿਆਣੇ 'ਚ ਰਹਿ ਗਿਆ।
ਹਾਂ ਹਾਂਜੀ, ਹਰਿਆਣਾ ਜੀ।
ਮੈਨੂੰ ਐਂ ਦੱਸ ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈਗੀ, ਕਿੰਨਵੇਂ ਸੂਏ ਆ, ਕਿੰਨੇ ਦਿਨ ਹੋ ਗਏ ਸੂਈ ਨੂੰ, ਕਿੰਨਾ ਦੁੱਧ ਤਿਆਰ ਆ?
ਇਹੀ ਪਹਿਲੇ ਸੂਏ ਜੀ। ਇਹ ਸੂਈ ਨੂੰ ਚਾਰ ਦਿਨ ਹੋ ਗਏ ਜੀ ਅੱਜ।
ਸਹੀ ਸਹੀ
ਸਹੀ ਦੁੱਧ ਸੱਤ ਲੀਟਰ ਆ ਜੀ, ਹੁਣ ਕੱਢ ਦੂ ਦਸ ਨੌ ਦਸ ਲੀਟਰ ਜੀ।
ਠੀਕ ਆ ਗੱਲ ਤੇਰੀ।
ਹਾਂਜੀ
ਆਹ ਲੱਖ ਰੁਪਏ ਦੀ ਗੱਲ ਕਰੀਏ ਤਾਂ ਮੈਨੂੰ ਐਂ ਦੱਸ ਦੇ ਹੁਣ ਇਹਦਾ ਰੇਟ ਜਮਾ ਹਾਂ ਨਾ।
ਹਾਂ, ਰੇਟ ਤਾਂ ਜੀ ਮੁੱਲ ਦਾ ਕਰਿਆ ਜੀ ਤਾਂ ਪਚਾਸੀ ਹਜ਼ਾਰ ਜੀ,
ਓਹੋ, ਦੇਂਗਾ ਕਿੰਨੇ ਦੀ?
ਦੇਵਾਂਗੇ ਜੀ ਅੱਸੀ ਅੱਸੀ ਦੇ ਦਾਂਗੇ ਜੀ।
ਜਮਾ ਹਾਂ ਨਾ ਕਹਦੇ ਤੈਨੂੰ।
ਹਾਂ ਨਾ ਇਹ ਤਾਂ ਜੀ, ਪਰ ਜਮਾ ਹਾਂ ਨਾ ਤੇ ਮੰਦਾ ਕਰਕੇ ਜੀ ਪਚੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪਚੱਤਰ ਹਜ਼ਾਰ ਦੀ।
ਹਾਂਜੀ,
ਹਾਂ ਦੱਸੀ ਬਾਈ ਕਰਾਂ,
ਦਸ ਤਾਂ ਜੀ ਦੇ ਦਿੰਦਾ ਪਚੱਤਰ ਹਜ਼ਾਰ ਦੀ ਜੀ। ਹਾਂ ਨਾ ਤਿਹੱਤਰ ਦੀ ਦੇ ਜਾਂਗੇ, ਮੰਦਾ ਚੱਲ।
ਨੰਬਰ ਬੋਲ ਦੇ ਫਿਰ।
ਅੱਸੀ ਪੰਜ ਚੁਰਾਨਵੇਂ ਅਠਾਸੀ ਦੋ ਇਕਿਆਸੀ ਜੀ।
ਅੱਸੀ ਪੰਜ ਚੁਰਾਨਵੇਂ, ਠੀਕ।
ਹਾਂ, ਅਠਾਸੀ ਦੋ ਇਕਿਆਸੀ।
ਆ ਜਾਓ ਅੱਗੇ ਹੋਰ ਦਿਖਾਉਣੇ। ਲੈ ਵੀ ਮਿੱਤਰੋ, ਤੁਹਾਨੂੰ ਝੋਟੀ ਦਿਖਾਉਣੇ ਆ ਹਨਾ ਤੁਸੀਂ ਇਹੋ ਜਿਹੇ ਸਾਫ ਸੁਥਰੇ ਲੇਵੇ ਵਾਲੀ ਹੈ ਜਿਹੜੀ ਝੋਟੀ ਬਹੁਤ ਘੱਟ ਦੇਖੋਗੇ। ਚੰਗੀ ਆ, ਪਿੱਠ ਪੁੜੇ ਦੀ ਬਣਤਰ ਤੁਸੀਂ ਦੇਖ ਲਓ। ਬਾਕੀ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੁਹਾਨੂੰ ਕੀ ਡਿਟੇਲ ਰਹਿੰਦੀ ਇਹਦੀ। ਤੇ ਪਹਿਲਾਂ ਥੱਲੋਂ ਚੈੱਕ ਕਰ ਲਓ, ਸ਼ਕੀਨੀਆਂ ਸ਼ਕੂਨੀਆਂ ਪੂਰੀਆਂ ਨੇ, ਸਿੰਗ ਗੋਲ, ਇੱਕ ਥੋੜਾ ਜਿਹਾ ਭੁਰਿਆ ਹੋਇਆ, ਫੇਸ ਕੁਆਲਿਟੀ ਚੰਗੀ ਆ, ਮਾੜਾ ਜਿਹਾ ਬੱਲ ਹੈ ਤੇ ਅੱਖਾਂ ਜਿਹੜੀਆਂ ਹੈਗੀਆਂ ਥੋੜੀਆਂ ਥੋੜੀਆਂ ਚਿੱਟੀਆਂ ਨੇ। ਤੇ ਬਾਕੀ ਤੁਸੀਂ ਚੈੱਕ ਕਰ ਲਓ ਹਨਾ, ਇਹ ਸਾਈਡ ਪੋਜ ਤੋਂ ਦੇਖ ਲਓ। ਆਜੋ ਕਰਾਈਏ ਬਾਈ ਨਾਲ ਗੱਲਬਾਤ, ਕੀ ਡਿਟੇਲ ਰਹਿੰਦੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਕਿਹੜਾ ਪਿੰਡ ਆ?
ਕੋਟੜਾ ਕੌੜਿਆਂ ਵਾਲਾ ਬਾਈ।
ਠੀਕ ਆ। ਤੇ ਰਾਮਪੁਰੇ ਤੋਂ ਕਿੰਨਾ ਕੁ ਰਹਿ ਜਾਂਦਾ ਬਾਈ?
ਇਹ ਤਿੰਨ ਕਿਲੋਮੀਟਰ ਆ ਬਾਈ ਰਾਮਪੁਰੇ ਤੋਂ।
ਜਿਹੜੀ ਝੋਟੀ ਆਪਾਂ ਤੋਰ ਕੇ ਦਿਖਾਈ ਹੈਗੀ, ਜਿਹੜੀ ਆ ਖੜੀ ਹੈਗੀ, ਕਿੰਨਵੇਂ ਸੂਏ, ਕੈ ਦੰਦ ਦਾ?
ਹਾਂਜੀ ਬਾਈ। ਹਾਂਜੀ, ਇਹ ਪਹਿਲਣਾ ਬਾਈ, ਇਹ ਦੋ ਦੰਦ ਆ ਬਾਈ ਮੂੰਹੋਂ ਜੇ ਜਮਾ ਪਿਓਰ ਦੋ।
ਪਿਓਰ ਦੋ ਦੰਦ ਦਾ। ਕਿੰਨਾ ਦੁੱਧ ਤਿਆਰ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਛੇ ਸੱਤ ਦਿਨ ਹੋ ਗਿਆ ਸੂਈ ਨੂੰ, ਤੇ ਦੁੱਧ ਹੈਗਾ ਇਹਦੇ ਥੱਲੇ ਚੌਦਾਂ ਲੀਟਰ ਤਿਆਰ, ਜਮਾ ਡੱਬੇ ਮਾਰਮਾ ਠੰਡਾ।
ਠੀਕ ਆ, ਡੱਬੇ ਮਾਰਵਾ।
ਹਾਂ ਹਾਂ, ਸੱਤ ਦਿਨ ਹੋਇਆ ਬਾਈ ਸੂਈ ਨੂੰ ਜਮਾ।
ਦਿਨ ਸੱਤ ਹੀ ਹੋਏ ਸੂਈ ਨੂੰ। ਲੈ ਵੀ ਮਿੱਤਰੋ, ਸੱਤ ਦਿਨ ਹੋਇਆ ਸੂਈ ਨੂੰ, ਪਿਓਰ ਦੋ ਦੰਦ ਬਾਈ ਕਹਿੰਦਾ ਹੈਗਾ। ਤੇ ਰੇਟ ਬਾਈ ਫਿਕਸ ਜਮਾ
ਮੁੱਲ ਤਾਂ ਇੱਕ ਸੱਠ ਕਰੀ ਜਾਂਦੇ ਆ ਬਾਈ, ਡੇਢ ਦੀ ਦੇ ਦਾਂਗੇ, ਜਮਾ ਟਾਟਾ ਬਾਟਾ ਹੀ ਆ।
ਜਮਾ ਟਾਟਾ ਬਾਟਾ ਕਰਦੇ ਨਹੀਂ, ਜਿਹੜਾ ਬਸ ਟਾਟਾ ਬਾਟਾ।
ਇੱਕ ਪੰਤਾਲੀ ਦੇ ਦਾਂਗੇ ਬਸ।
ਠੀਕ ਆ।
ਹਾਂ, ਛੋੜ ਹੋ ਛਿਹੱਤਰ ਨੌ ਸੌ ਅਠਾਹਠ ਡਬਲ ਜ਼ੀਰੋ ਇੱਕ ਸੌ ਬਾਰਾਂ।
ਲੈ ਵੀ ਨੰਬਰ ਬੋਲ ਦੇ। ਠੀਕ ਆ ਬਾਈ। ਲੈ ਮਾੜੀ ਹੋਰ ਤੋਰ ਕੇ ਦਿਖਾਈ ਕਰਾਂ। ਲੈ ਵੀ ਮਿੱਤਰੋ, ਝੋਟੀ ਚੈੱਕ ਕਰ ਲਓ, ਬਹੁਤ ਚੰਗੀ ਆ। ਬਾਕੀ ਥੱਲੇ ਦੀ ਜਿਹੜੀ ਹੈਗੀ ਨਾ ਪੂਰੀ ਸਾਫ਼ ਆ। ਆਜੋ ਅੱਗੇ ਆਪਾਂ ਕੋਈ ਹੋਰ ਚੰਗਾ ਪਸ਼ੂ ਦਿਖਾਉਣੇ ਆ। ਲੈ ਵੀ ਸੱਜਣੋ, ਆਪਾਂ ਤੁਹਾਨੂੰ ਇੱਕ ਝੋਟੀ ਹੋਰ ਦਿਖਾਉਣੇ ਆ। ਦਿਨ ਪਏ ਆ ਹਜੇ, ਉਹ ਸਿੰਗਾਂ ਦੀ ਹੈਗੀ ਆ ਕੁੰਡੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ ਹਨਾ।
ਤੇ ਬਾਕੀ ਹਜੇ ਦਿਨ ਪਏ ਆ, ਥੱਲੋਂ ਹੈਗੀ ਆ ਜਿਹੜੀ ਸਾਫ ਸੁਥਰੀ ਬਣੂਗੀ, ਬਣਦੀ ਕਿੰਨੀ ਕੁ ਹਨਾ ਉਹ ਕੋਈ ਪਤਾ ਨਹੀਂ, ਮੌਕੇ ਦਾ ਪਤਾ। ਤੇ ਬਾਕੀ ਪਿੱਠ ਪੁੜੇ ਦੀ ਬਣਤਰ ਚੰਗੀ ਆ। ਆਜੋ ਬਾਬਾ ਜੀ ਨਾਲ ਕਰਵਾਉਣੇ ਆ ਗੱਲਬਾਤ ਆਪਾਂ ਤੁਹਾਡੀ, ਕੀ ਮੁੱਲ ਰਹਿੰਦਾ ਇਸ ਝੋਟੀ ਦਾ। ਤੇ ਆਜੋ ਬੰਨ ਲੈਣ ਦੋ ਕਰ। ਸਤਿ ਸ਼੍ਰੀ ਅਕਾਲ ਬਾਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹਾਂਜੀ ਬਾਬਾ ਜੀ, ਜਿਵੇਂ ਆਪਣੀ ਆਹ ਝੋਟੀ ਹੈਗੀ, ਪਹਿਲਣ ਸੂਣਾ ਜੀ ਇਹਨੇ, ਕਿੰਨੇ ਕੁ ਦਿਨ ਬਾਕੀ ਹੈ ਜੀ?
ਹਾਂਜੀ, ਲੈ ਜੂ ਹਲੇ ਦਸ ਦਿਨ।
ਦਸ ਦਿਨ ਜੀ, ਠੀਕ ਆ। ਤੇ ਕਿਹੜਾ ਪਿੰਡ ਆ ਗਿਆ ਜੀ ਆਪਣਾ?
ਮੇਰਾ ਬਰਨਾਲਾ ਹੈਗਾ, ਪੱਤੀ ਰੋਡ ਤੇ ਘਰ ਆ, ਤਰਖੀਲ ਚੌਂਕ ਲਵੇ, ਪੱਤੀ ਰੋਡ ਤੇ ਘਰ ਆ, ਬੱਸ ਸਟੈਂਡ ਲਵੇ।
ਬਰਨਾਲਾ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ। ਤੇ ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ ਜੀ ਇੱਕ ਲੱਖ ਦਸ ਹਜ਼ਾਰ।
ਇੱਕ ਦੇਵੋਗੇ ਕਿੰਨੇ ਦੀ?
ਬਹੁਤ ਥੋੜਾ ਘਣਾ ਹੀ ਫਰਕ ਪਊਗਾ।
ਅੱਛਾ, ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਉਨਾਸੀ ਅਠਾਰਾਂ ਸੱਤ ਪਚਵੰਜਾ।
ਠੀਕ ਹੈ ਜੀ। ਲੈ ਵੀ ਮਿੱਤਰੋ ਹਨਾ ਚੈੱਕ ਕਰਿਓ ਕਰਾਂ ਥੱਲੋਂ ਕਿੱਡੀ ਚੰਗੇ ਲੇਵੇ ਵਾਲੀ ਮੱਝ ਹੈਗੀ। ਬਾਕੀ ਲੇਵੇ ਦੀ ਬਣਤਰ ਤੁਸੀਂ ਆਪ ਹੀ ਚੈੱਕ ਕਰ ਲਓ ਹਨਾ, ਬਹੁਤ ਚੰਗੇ ਕੁਆਲਿਟੀ ਵਾਲੀ ਹੈਗੀ ਮੱਝ। ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ ਮੱਝ, ਚੰਗੇ ਦੁੱਧ ਵਾਲੀ ਰਹੂਗੀ। ਬਾਕੀ ਸਾਈਡ ਪੋਜ ਆਪਾਂ ਇਧਰੋਂ ਸਾਈਡ ਤੋਂ ਦਿਖਾ ਦਈਏ, ਇਹ ਆ ਦੇਖੋ ਹਨਾ, ਬੰਨਦੇ ਬੰਨਦੇ ਕਰਾ ਬੰਨਦੇ, ਇਹ ਚੱਕੋ ਤੇ ਆਜੋ ਕਰਾਉਣੇ ਆ ਗੱਲ। ਹਾਂ ਬਾਈ, ਮੈਨੂੰ ਐਂ ਦੱਸ, ਜਿਹੜੀ ਆਪਾਂ ਮੱਝ ਤੋਰੀ ਆ ਹੁਣ, ਕਿੰਨਵੇਂ ਸੂਏ ਸੂਈ ਹੈ, ਕਿੰਨਾ ਕੁ ਦੁੱਧ ਆ ਜਮਾ?
ਹਾਂਜੀ, ਇਹ ਚੌਥਾ ਸੂਈ ਹੈ ਜੀ। ਹੁਣ ਅਠਾਰਾਂ ਕਿਲੋ ਤਿਆਰ ਹੈ।
ਨਾਂ ਕੀ ਹੈ ਤੇਰਾ?
ਬਹਾਦਰ ਸਿੰਘ, ਭੁੱਚੋ ਖੁਰਦ।
ਬਹਾਦਰ ਬਾਈ, ਪਿੰਡ ਕਿਹੜਾ? ਪੁੱਛੋ ਖੁਰਦ।
ਹਾਂਜੀ, ਜਮਾ ਵਜਨ ਹੈ, ਕੰਡੇ ਤੇ ਤੋਲ ਕੇ ਦੇਵਾਂਗੇ ਜਮਾ ਵੀਰੇ।
ਗੱਲ ਵਜਨ ਵਾਲੀ ਹੋਵੇ, ਰਿਕਾਰਡ ਦੇਂਗਾ ਜਮਾ? ਤਲਾਇਆ ਤੂੰ ਲੋਇਆ ਕਿਤੇ
ਵੇਰਕਾ ਵਾਲੀ ਗੱਡੀ ਦੁੱਧ ਚੱਕਦੀ ਹੈ, ਸਾਰਾ ਬਿਰਬਾ ਪਿਆ।
ਬੇਰਵਾ ਪਿਆ।
ਹਾਂਜੀ,
ਠੀਕ ਆ, ਕਿੰਨੇ ਦੀ ਦੇਣੀ ਆ? ਹਾਂ ਨਾ
ਹਾਂ ਨਾ ਇੱਕ ਪੱਚੀ ਦੇਣੇ ਆ, ਮੁੱਲ ਕੁਛ ਮਰਜ਼ੀ ਕਰਾ ਲਓ।
ਇੱਕ ਪੱਚੀ ਦੀ, ਅਠਾਰਾਂ ਕਿਲੋ ਦੁੱਧ ਤੋਲ ਕੇ।
ਹਾਂਜੀ, ਜਮਾ ਤੋਲ ਕੇ ਜੀ।
ਠੀਕ ਆ, ਨੰਬਰ ਬੋਲ ਦੇ।
ਉਨਾਸੀ ਅੱਠ ਸੌ ਅਠਾਹਠ ਚੁਰੰਜਾ ਸੱਤ ਸੌ ਸੱਠ।
ਠੀਕ ਆ। ਲੈ ਵੀ ਮਿੱਤਰੋ ਚੈੱਕ ਕਰਿਓ ਕਰਾਂ ਦੁਬਾਰੇ ਮੱਝ ਨੂੰ ਹਨਾ, ਅਠਾਰਾਂ ਕਿਲੋ ਬੰਦਾ ਦੁੱਧ ਤੋਲ ਕੇ ਦੇਊਗਾ। ਆਜੋ ਅੱਗੇ ਹੋਰ ਦਿਖਾਉਣੇ ਆ। ਲੋ ਵੀ ਸੱਜਣੋ, ਇੱਕ ਮੈਂ ਆਪਾਂ ਹੋਰ ਦਿਖਾਉਣੇ ਆ। ਆਥਣ ਦਾ ਵੇਲਾ ਦੇਖ ਲਓ ਤੁਸੀਂ ਹੁਣ, ਜਿਹੜੀ ਆਪਾਂ ਵੀਡੀਓ ਬਣਾਈ ਜਾਂਦੇ ਆ ਨਾ, ਤੇ ਲੇਵੇ ਦੀ ਬਣਤਰ ਬੁੰਤਰ ਤੁਸੀਂ ਚੈੱਕ ਕਰ ਲਓ। ਬਾਕੀ ਨਾ ਆਹ ਦੇਖੋ ਪਿੱਠ ਦੀ ਬਣਤਰ ਕਿਹੇ ਜੀ ਆ, ਸਿੰਘ ਸੁੰਗ ਤੁਸੀਂ ਆਪ ਚੈੱਕ ਕਰ ਲਓ। ਤੇ ਆਜੋ ਬਾਈਆਂ ਨਾਲ ਕਰਾਉਣੇ ਆ ਗੱਲ। ਬਾਈ ਬਣਦੇ ਕਰਾਂ, ਬਣਦੇ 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 ਇੱਧਰ ਦੇਖੋ। ਹਾਂ ਬਾਈ, ਪਹਿਲਾਂ ਨਾਂ ਦੱਸੀ, ਤੇਰਾ ਨਾਂ ਕੀ ਆ?
ਮੇਰਾ ਨਾਮ ਗੁਰਦੀਪ ਸਿੰਘ ਵੀਰੇ, ਚੱਕ ਫਤਿਹ ਸਿੰਘ ਵਾਲਾ।
ਗੁਰਦੀਪ ਸਿੰਘ। ਪਿੰਡ ਕਿਹੜਾ ਆ ਗਿਆ? ਚੱਕ ਫਤਿਹ ਸਿੰਘ ਵਾਲਾ, ਠੀਕ ਆ।
ਫਤਿਹ ਸਿੰਘ ਵਾਲਾ। ਹਾਂਜੀ ਹਾਂਜੀ
ਤੇ ਮੈਨੂੰ ਐਂ ਦੱਸ ਬਈ, ਜਿਹੜੀ ਆਪਾਂ ਮੈਂ ਤੋਰੀ ਆ ਹੁਣ, ਕਿੰਨਵੇਂ ਸੂਏ ਸੂਈ ਆ?
ਹਾਂਜੀ। ਇਹ ਤੀਜੇ ਸੂਏ ਬਈ।
ਰੇਟ
ਰੇਟ ਡੇਢ ਲੱਖ।
ਗਲਤ ਗੱਲ ਆ।
ਨਹੀਂ ਬਈ, ਸਹੀ ਨਹੀਂ ਸਹੀ।
ਨਹੀਂ, ਜਮਾ ਹਾਂ ਨਾਲ ਵਾਲਾ ਰੇਟ ਦੱਸ, ਜਮਾ ਦੇਣ ਵਾਲੀ। ਦੁੱਧ ਕਿੰਨਾ ਤਿਆਰ ਆ?
ਅ ਚੌਦਾਂ ਲੀਟਰ ਬਈ।
ਠੀਕ ਆ, ਦੇਂਗਾ ਕਿੰਨੇ ਦੀ ਜਮਾ ਪੜਤਾ?
ਦੇ ਦੇ ਦਾਂਗੇ ਇੱਕ ਤੀਹ ਦੀ ਬਈ। ਹਾਂ, ਬਸ ਇੱਕ ਤੀਹ ਦੀ।
ਅੱਛਾ, ਇੱਕ ਤੀਹ ਦੀ ਹਾਂ ਨਾ, ਠੀਕ ਆ।
ਹਾਂ,
ਤੇ ਨੰਬਰ ਬੋਲ ਦੇ।
ਅਠਾਨਵੇਂ ਇੱਕ ਸੌ ਛਿਆਲੀ
ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਇੱਕ ਸੌ, ਠੀਕ ਆ ਬਾਈ।
ਚੌਂਤੀ ਇੱਕ ਸੌ ਬਾਹਠ ਬਾਹਠ।
ਲੈ ਵੀ ਸੱਜਣੋ, ਇੱਕ ਸਾਹਮਣੇ ਮੱਝ ਆਪਣੇ ਖੜੀ ਹੈ ਨਾ ਜਿਹੜੀ, ਇਹ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੀ। ਆਹ ਬੱਚਾ ਆ ਗਿਆ, ਤੇ ਲੈ ਜਾ ਕਰਾਂ ਇੱਧਰ ਨੂੰ ਬਈ।
ਇਹ ਆ ਥੱਲੋਂ ਚੈੱਕ ਕਰ ਲਓ ਮਾੜੀ ਜੀ ਨੇੜਿਓ, ਹਾਈਟ ਹੁਈਟ ਤੁਸੀਂ ਜੱਜਮੈਂਟ ਕਰ ਲਿਓ ਤੇ ਬਾਹਲੀ ਵੱਡੀ ਹਾਈਟ ਦੀ ਹੈ ਨਹੀਂਗੀ ਤੇ ਮੱਥੇ ਦੇ ਵਿੱਚ ਬੱਲ ਤੇ ਸਿੰਗ ਤੁਸੀਂ ਦੇਖ ਲਓ ਖੁੱਲਾ ਪਾਉਂਦੀ ਆ। ਬਾਕੀ ਰੇਟ ਤੁਹਾਨੂੰ ਪਤਾ ਵੀ ਮੰਡੀ ਦੇ ਹੁੰਦੇ ਆ ਤੇ ਕਰਨੇ ਬਾਈਆਂ ਦਾ ਹੱਕ ਹੁੰਦਾ ਹਨਾ, ਮੁੱਲ ਤਾਂ ਇਹਨਾਂ ਨਹੀਂ ਕਰਨੇ ਬਾਈ ਨੇ। ਤੇ ਆਜੋ, ਦੁੱਧ ਵਾਲੀ ਮੈਂ ਲੱਗਦੀ ਆ, ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਹੋਊਗਾ ਤੇ ਕਰਾਉਣੇ ਆ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਪਹਿਲਾਂ ਮੈਨੂੰ ਇਹ ਤੇਰਾ ਨਾਂ ਦੱਸ ਕੀ ਆ?
ਕਾਲਾ।
ਕਾਲਾ, ਠੀਕ ਹੈ।
ਹਾਂਜੀ, ਬਣਾ ਵਾਲੀ।
ਪਿੰਡ ਕਿਹੜਾ ਆ ਗਿਆ? ਬਣਾ ਵਾਲੀ ਗਵਾਂਢੀ, ਠੀਕ ਹੈ।
ਹਾਂ, ਤੀਜਾ ਸੂਆ ਜੀ।
ਕਿੰਨਵੇਂ ਸੂਏ ਮੱਝ ਜਿਹੜੀ ਆਹ? ਦੁੱਧ ਕਿੰਨਾ ਤਿਆਰ ਆ?
ਦੁੱਧ ਹੁਣ ਚੌਦਾਂ ਲੀਟਰ ਬੋਲੀ ਤੇਰਾ, ਤਿੰਨ ਦਿਨਾਂ ਦੀ ਸੂਈ ਹੈ।
ਵੱਡਾ ਨਹੀਂ ਛੱਡਤਾ ਹੈ?
ਨਾ, ਗਾਰੰਟੀ ਹੈ, ਘਰੋਂ ਚੋ ਕੇ ਲੈ।
ਗਰੰਟੀ ਆ ਜਮਾ? ਰੇਟ ਕਿੰਨਾ
ਰੋਟ ਇੱਕ ਤੀਹ ਮੰਗੀ ਜਾਂਦੇ ਆ।
ਮੰਗੀ ਦਾ ਜਾਨਾ, ਦੇਵੇਂਗਾ ਕਿੰਨੇ ਦੀ?
ਇੱਕ ਦਾ ਦੀ ਹਾਂ ਨਾ।
ਇੱਕ ਦਸ ਦੀ ਹਾਂ ਨਾ। ਨੰਬਰ ਬੋਲ ਦੇ ਫਿਰ।
ਚੁਰਾਸੀ ਦੋ ਸੱਤਰ ਸੈਂਤੀ ਜ਼ੀਰੋ ਛਿਆਹਠ।
ਠੀਕ ਆ। ਤੇ ਦੁੱਧ ਵਾਲੀ ਗਰੰਟੀ ਆ ਜਮਾ?
ਜਮਾ ਗਾਰੰਟੀ, ਘਰੋਂ ਚੋ ਕੇ ਲੈ।
ਘਰੋਂ ਚੋ ਕੇ, ਠੀਕ ਆ। ਲੈ ਵੀ ਆ ਜਾਓ।